ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਜਿਹੜਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਨੇੜੇ ਸ਼ਹਿਰ ਤਲਵੰਡੀ ਭਾਈ ਦੇ ਹੈ ਜੀ। ਤੇ ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇਸ ਘਰ ਦੇ ਵਿੱਚੋਂ ਕਾਫੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ ਜੀ, ਵਿਕਰੀ ਵਾਸਤੇ ਬਾਈ ਹੁਣਾਂ ਕੋਲੇ ਦੋਸਤੋ ਨਾਗ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਵੀ ਚਾਰ ਨਾਗ ਤੁਹਾਨੂੰ ਇਸ ਘਰ ਦੇ ਵਿੱਚੋਂ ਦਿਖਾ ਦੇਣੇ ਆ ਜੀ। ਟੌਪ ਕਲਾਸ ਬਹੁਤ ਸੋਹਣੀਆਂ ਬਾਈ ਕੋਲੇ ਕੱਟੀਆਂ ਆਈਆਂ ਹੋਈਆਂ ਨੇ, ਜਿਹਦੇ ਵਿੱਚ ਦੋ ਨੀਲੀ ਰਾਵੀ ਕਾਲੇ ਰੰਗ ਦੇ ਵਿੱਚ ਤੇ ਦੋ ਨੀਲੀ ਰਾਵੀ ਦੋਸਤੋ ਬੂਰੇ ਰੰਗ ਦੇ ਵਿੱਚ ਹੈ। ਕੱਲੀ ਕੱਲੀ ਨੂੰ ਤੋੜ ਕੇ ਦੇਖਾਂਗੇ, ਥਣ ਥੁਣ ਤੁਹਾਨੂੰ ਸਾਰੀ ਐਨ ਤਸੱਲੀ ਕਰਾ ਦੇਣੀ ਹੈ। ਤੇ ਜਿਹੜਾ ਨਾਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਤਸੱਲੀ ਤੁਸੀਂ ਆਪ ਇੱਥੇ ਆ ਕੇ ਕਰਨੀ ਹੈ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆ, ਆਓ ਬਾਈ ਨਾਲ ਹੀ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਅਮਰਜੀਤ, ਹੋਰ ਠੀਕ ਠਾਕ ਬਾਈ?
ਵਧੀਆ ਜੀ, ਤੁਸੀਂ ਦੱਸੋ?
ਬਹੁਤ ਕਿਰਪਾ ਭਗਵਾਨ ਦੀ ਬਾਈ।
ਠੀਕ ਹੈ। ਅੱਛਾ, ਆਈ ਜਾਂਦਾ ਮਾਲ ਡੰਗਰ?
ਬਹੁਤ ਟੌਪ ਦੇ ਬਾਈ, ਐਤਕੀ ਤਾਂ ਜਮਾ ਸਿਰਾ ਹੀ ਲੈ ਕੇ ਆਏ।
ਹਾਂ, ਸੋਹਣੀਆਂ ਕੱਟੀਆਂ ਅੱਜ ਤੇਰੀਆਂ।
ਹਾਂ ਹਾਂ ਬਾਈ।
ਠੀਕ ਹੈ। ਅੱਛਾ, ਚਾਰ ਨਾਗ ਹੈਗੇ ਹਨਾ ਅੱਜ?
ਹਾਂ, ਦੋ ਨੀਲੀ ਰਾਵੀ ਕਾਲੀਆਂ ਤੇ ਦੋ ਆਪਣੇ ਕੋਲੇ ਬੂਰੀਆਂ ਬਾਈ, ਟੌਪ ਕਲਾਸ ਤੇ ਆ ਬਾਈ।
ਠੀਕ ਹੈ, ਕੱਟੀਆਂ ਸਾਰੀਆਂ ਸਾਫ ਸੁਥਰੀਆਂ ਹੈ ਅੱਜ।
ਚੀਜ਼ ਚੰਗੀ ਲਿਆਵਾਂਗੇ ਤਾਂ ਚੰਗੇ ਪੈਸੇ ਵੱਟੇ ਜਾਣਗੇ, ਨਹੀਂ ਤਾਂ ਫਿਰ ਉਹਦਾ ਕੀ ਫਾਇਦਾ ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਹਾਂ
ਅੱਗੇ ਜਿਹਨੇ ਸਾਂਭਣੀ ਉਹਨਾਂ ਨੂੰ ਵੀ ਵਾਧੇ ਆ ਬਈ।
ਹਾਂ, ਜੇ ਪੈਸੇ ਲਾਉਣੇ ਆ ਫੇਰ ਹੀ ਫਾਇਦਾ ਹਨਾ ਬਾਈ ਅਗਲੇ ਨੇ।
ਹਾਂਜੀ ਹਾਂਜੀ। ਅੱਛਾ, ਇਧਰੋਂ ਹੀ ਕਰੀਏ ਅੱਜ ਸ਼ੁਰੂ।
ਹਾਂ ਹਾਂ ਬਾਈ, ਇਹ ਹੋਊਗੀ ਬਈ ਕੋਈ ਗਿਆਰਾਂ ਬਾਰਾਂ ਮਹੀਨਿਆਂ ਦੀ, ਸਾਲ ਕੁ ਦੀ ਮੰਨ ਲਓ।
ਕਿੰਨੇ ਟਾਈਮ ਦੀ ਹੋ ਗਈ ਇਹ? ਅੱਛਾ, ਸਾਲ ਕਦੀ ਮੰਨ ਲਈਏ।
ਹਾਂ ਬਾਈ,
ਠੀਕ ਹੈ, ਚਾਰੇ ਪੈਰਾਂ ਤੇ ਮਾਰਕਿੰਗ ਹੈ ਜੀ।
ਚਾਰਾਂ ਦੀ ਆ ਬਾਈ। ਹਾਂ, ਸਿੱਧਾ ਪਟਾ ਹੁੰਦਾ, ਅੱਖਾਂ ਉੱਖਾਂ ਚੈੱਕ ਕਰਾ ਦੇ ਬਾਈ।
ਇਹ ਮੂੰਹ ਕਰਮ ਵਾਲੀ ਦਾ ਦੇਖੋ ਦੋਸਤੋ ਕਿੰਨਾ ਸੋਹਣਾ।
ਹਾਂ
ਮੈਨੂੰ ਤਾਂ ਇਹੋ ਜਿਹਾ ਮੂੰਹ ਬਹੁਤ ਪਸੰਦ ਆ। ਅੱਖਾਂ ਉੱਖਾਂ ਦੇਖੋ ਦੋਸਤੋ, ਐਨ ਬਿਲਕੁਲ ਗੁਲਾਬੀ ਤੇ ਨੀਲੀਆਂ। ਲੈ ਚੱਲ ਮਾੜੀ ਜੀ ਬਾਹਰ ਇਹਨੂੰ। ਸਿੰਗ ਥੋੜੇ ਜਿਹਾ ਖੁੱਲਾ ਕਰਕੇ ਗੋਲ ਕਰੂ ਹਨਾ।
ਬਾਈ, ਨੀਲੀ ਰਾਵੀ ਤੈਨੂੰ ਪਤਾ ਥੋੜਾ ਸੰਗ ਖੁੱਲਾ ਹੀ ਹੁੰਦਾ ਵੈਸੇ।
ਹਾਂ ਚਲੋ ਦੋਸਤੋ, ਤੋਰ ਤੂਰ ਚੈੱਕ ਕਰ ਲਓ ਜੀ। ਥੋੜਾ ਜਿਹਾ ਘਰ ਦਾ ਉਪਰਾ ਕਰ ਜਾਂਦਾ ਪਸ਼ੂ, ਥੋੜੀ ਜਿਹੀ ਡਰਦੀ ਪਈ ਆ। ਠੀਕ ਹੈ ਜੀ। ਬਾਕੀ ਸੀਲ ਸਾਊ ਹੈ ਵੈਸੇ ਕੱਟੀ, ਇਹ ਸਾਫ ਸੁਥਰੀ ਹੈ। ਠੀਕ ਹੈ, ਚਾਰੇ ਪੈਰਾਂ ਤੇ ਬਾਈ ਕਹਿੰਦਾ ਵੀ ਮਾਰਕਿੰਗ ਹੈਗੀ ਹੈ। ਬਾਕੀ ਕੱਦ ਕਾਠ ਬਹੁਤ ਸੋਹਣਾ, ਇੱਕ ਸਾਲ ਉਮਰ ਹੈ ਜੀ। ਠੀਕ ਹੈ, ਤੇ ਢਾਂਚਾ ਸੋ ਉੱਥੇ ਹੀ ਦੇਖ ਲੈਂਦੇ ਆਪਾਂ, ਥੋੜੀ ਜਿਹੀ ਡਰਦੀ ਹੈ ਵੈਸੇ ਬਾਹਰ।
ਝੋਲੀ ਚੈੱਕ ਕਰਾ ਦੇ ਬਾਈ। ਚਲੋ ਜੀ
ਤੇ ਇਹ ਬਾਕੀ ਮਾਰਕਿੰਗ ਪੱਖੋਂ ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਹੋਊਗੀ। ਤੇ ਥਣ ਦੋਸਤੋ ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਆ ਲਓ ਦੋਸਤੋ, ਚਾਰੇ ਥਣ ਨਿਖੜਵੇ ਹੋਣਗੇ ਦੋਸਤੋ। ਠੀਕ ਹੈ ਜੀ, ਬਹੁਤ ਸੋਹਣਾ ਥਣ ਦੇ ਵਿੱਚ ਗੈਪ। ਤੇ ਰੇਟ ਫਿਰ ਇਹਨਾਂ ਦੇ?
ਬਾਈ, ਰੇਟ ਆਪਾਂ ਹਮੇਸ਼ਾ ਹੀ ਫੋਨ ਤੇ ਹੀ ਕਰਦੇ ਆਂ ਬਾਈ, ਕਿਉਂਕਿ ਕਈ ਵਾਰੀ ਵਪਾਰੀ ਵੀਰਾਂ ਨੇ ਲੈ ਕੇ ਜਾਣੇ ਹੁੰਦੇ ਆ ਹਨਾ, ਤੇ ਤਾਂ ਕਰਕੇ ਫਿਰ ਪੜਦਾ ਸਾਰਿਆਂ ਦੇ ਫੋਨ ਤੇ ਹੁੰਦੇ ਆ ਬਾਈ।
ਅੱਛਾ, ਹੂੰ ਇਹਨਾਂ ਦੇ ਸਾਰਿਆਂ ਦੇ ਰੇਟ ਫੋਨ ਤੇ।
ਹਾਂ
ਠੀਕ ਹੈ ਦੋਸਤੋ, ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ, ਇੱਕ ਸਾਲ ਉਮਰ।
ਹਾਂਜੀ
ਅੱਛਾ, ਜਿਹੜੀ ਦੂਜੇ ਨੰਬਰ ਤੇ ਕੱਟੀ ਆ ਬੜੀ ਸੋਹਣੀ ਹੈ, ਸੰਵੀ ਵੀ ਚੰਗੀ ਆ।
ਹਾਂ ਬਾਈ,
ਤੇ ਕਿਹੜੇ ਏਰੀਏ ਦੀਆਂ ਹੋਣਗੀਆਂ, ਮੈਨੂੰ ਸਾਰੀਆਂ ਕੱਟੀਆਂ ਦੱਸ ਦਿਓ।
ਇਹ ਵੈਸੇ ਬਈ ਆਪਾਂ ਬਾਰਡਰ ਬੈਲਟ ਦੇ ਲਿਆਉਂਦੇ ਹੁੰਦੇ ਆ ਤੇ ਲਿਆਏ ਦੀਆਂ ਪੂਰੇ ਵਧੀਆ ਫਾਰਮ ਦੇ, ਚੰਗਾ ਜਿਹਦੇ ਕੋਲ ਨੀਲੀ ਰਾਵੀ, ਹਾਂ ਪੁਰਾਣੀਆਂ ਨੀਲੀ ਰਾਵੀਆਂ ਜਿਹਨਾਂ ਕੋਲ ਸਾਂਭੀਆਂ ਹੋਈਆਂ, ਉੱਥੋਂ ਆਪਣੇ ਕੋਲ ਪਸ਼ੂ ਆਉਂਦੇ ਆ।
ਅੱਛਾ, ਚੰਗੇ ਫਾਰਮਾਂ ਚੋਂ ਆਈਆਂ। ਹੂੰ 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 ਠੀਕ ਹੈ ਦੋਸਤੋ।
ਉਹਨਾਂ ਦੇ ਤੈਨੂੰ ਪਤਾ ਜਿਵੇਂ ਉਧਰ ਨੂੰ ਚੰਗੇ ਮਾਲੀ ਆ ਉਧਰ ਹਨਾ, ਤੇ ਉਹਨਾਂ ਦੀਆਂ ਧੀਆਂ ਬਾਈ ਇਹ
ਹੂੰ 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 ਇਹ ਆ ਲਓ ਦੋਸਤੋ, ਮੂੰਹ ਇਹਦਾ ਵੀ ਬਹੁਤ ਸੋਹਣਾ।
ਚਾਰੇ ਪੈਰਾਂ ਦੇ ਮਾਰਕਿੰਗ ਆ ਬਾਈ।
ਠੀਕ ਹੈ, ਚਾਰੇ ਪੈਰਾਂ ਤੇ ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ, ਬਹੁਤ ਸੋਹਣੀ ਕੱਟੀ ਤਿਆਰ ਹੋਈ ਜਾਂਦੀ ਹੈ ਇਹ।
ਹਾਂ ਬਾਈ,
ਠੀਕ ਹੈ ਜੀ। ਤੇ ਆ ਲਓ ਦੋਸਤੋ, ਰਾਜੀ ਹੈ, ਚੰਗਾ ਚੰਗਾ ਦੁੱਧ ਦੁੱਧ ਛੱਡਿਆ ਲੱਗਦਾ ਇਹਨੂੰ।
ਦੁੱਧ ਤੇ ਪਲੀ ਵੀ ਕੱਟੀ ਆ ਬਾਈ ਇਹ। ਹਾਂ ਦੁੱਧ ਤੇ, ਬਾਕੀ ਜੇ ਝੋਲੀ ਚੈੱਕ ਕਰੇਗਾ, ਖੜਨਾ ਚੈੱਕ ਕਰੇਗਾ, ਮੈਂ ਲੋ ਨਾ ਮੜੀ ਮੋੜ ਕੇ ਦੇਖੀ।
ਹੂੰ ਹੂੰ ਤੇ ਤੋਰ ਤੂਰ ਦੋਸਤੋ ਚੰਗੀ ਹੈ, ਠੀਕ ਹੈ।
ਕਰਮ ਵਾਲੀ ਬਾਹਲੀ ਚੰਗੀ ਕੱਟੀ ਆ ਬਾਈ, ਇਹ
ਤੇ ਮੂੰਹ ਵੀ ਚੈੱਕ ਕਰੋ ਜੀ ਇਹਦਾ, ਬਹੁਤ ਸੋਹਣਾ ਮੂੰਹ।
ਚੈੱਕ ਕਰ ਬਾਈ।
ਬਾਕੀ ਸਿੰਗ ਸੁੰਗ ਗਲਾਈ ਦੇ ਵਿੱਚ ਕਰ ਲਿਆ। ਤੇ ਉਮਰੋਂ ਫਿਰ ਕਿੰਨੀ ਕੁ ਹੋਊਗੀ ਇਹ?
ਹਾਂ, ਬਹੁਤ ਉਮਰ ਬਈ ਹੋਊਗੀ ਕੋਈ ਬਾਰਾਂ ਤੇਰਾਂ ਮਹੀਨਿਆਂ ਦੀ।
ਬਾਰਾਂ ਤੇਰਾਂ ਮਹੀਨੇ ਦੀ।
ਹਾਂ, ਪਲੀ ਚੰਗੀ ਆ ਕੱਟੀ।
ਹਾਂ, ਸਾਲ ਕੁ ਦੀ ਹੋਈ ਹੈ ਹਨਾ।
ਹਾਂ, ਸਾਲ ਕਦੀ ਝੋਲੀ ਚੈੱਕ ਕਰਾ ਦਿੰਦੇ ਬਾਈ, ਐਡੀ ਸੀਲ ਆ ਕਰਮ ਵਾਲੀ ਵੇਖ।
ਠੀਕ ਹੈ। ਤੇ ਆ ਲਓ ਦੋਸਤੋ, ਥਣ ਦੇਖੋ, ਚੈੱਕ ਕਰੋ ਕਿੱਡਾ ਕਿੱਡਾ ਥਣ।
ਉਮਰ ਹਜੇ ਕਿਹੜੀ ਆ, ਪੂਰਾ ਉਮਰ ਹਜੇ ਤਾਂ।
ਹਾਂ, ਸਾਲ ਦੀ ਹੈ ਨਾ।
ਹਾਂ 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 ਬਾਈ, ਆ ਜਾ।
ਠੀਕ ਹੈ। ਤੇ ਪੁੜੇ ਪੜੇ ਦੋਸਤੋ ਬਹੁਤ ਚੱਕਵੇਂ ਇਹਦੇ, ਠੀਕ ਹੈ ਜੀ, ਚੱਕਵੇਂ ਪਿੱਠ ਪੁੜੇ ਦੀ ਹੈ। ਤੇ ਬਾਕੀ ਗੋਲ ਮਟੋਲ ਆ ਸਾਰੀ ਹੋਈ ਕੱਟੀ ਇਹ। ਉਮਰੋਂ ਇੱਕ ਸਾਲ ਹੈ ਤੇ ਸੋਹਣੀ ਸੰਵੀ ਹੈ, ਚੰਗਾ ਢਾਂਚਾ ਸੋਹਣਾ ਇਸ ਕੱਟੀ ਦਾ। ਤੇ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਤੁਹਾਨੂੰ ਦੂਜੇ ਨੰਬਰ ਤੇ ਕੱਟੀ ਦੋਸਤੋ ਦਿਖਾ।
ਬਰੀਡ ਤੇ ਕੰਮ ਕਰਨਾ ਤੇ ਕਿਸੇ ਬਾਈ ਨੇ ਆ ਕੱਟੀ ਲੈ ਅੱਖਾਂ ਮੀਚ ਕੇ, ਚੰਗੇ ਬੱਚੇ ਪੈਦਾ ਕਰੂ, ਚੰਗਾ ਦੁੱਧ ਰਿਕਾਰਡ।
ਹਾਂ, ਨਹੀਂ ਨਹੀਂ ਬਿਲਕੁਲ ਕੱਟੀ ਇਹ ਵੀ ਸੋਹਣੀ ਹੈ।
ਹਾਂ, ਦੋਨੇ ਕੱਟੀਆਂ ਟੌਪ ਦੀਆਂ ਬਈ, ਬਰੀਡਿੰਗ ਦੇ ਜਿਹੜੇ ਬੰਦੇ ਨੇ ਕੰਮ ਕਰਨਾ ਬਈ।
ਹਾਂ, ਬਰੀਡਿੰਗ ਤੇ ਜਿਹਨੇ ਕੰਮ ਕਰ। ਠੀਕ ਹੈ। ਅੱਛਾ, ਇੱਕ ਵੱਡੀ ਬੂਰੀ ਹੈ ਆਪਣੇ ਕੋਲੇ।
ਹਾਂ ਬਈ, ਇਹ ਆਪ ਪਸ਼ੂਆਂ ਨੂੰ ਪਾਲੀ ਦਾ ਵੱਡਾ ਵੀ ਨਾਲ, ਕਈ ਵਾਰੀ ਬਾਈ ਕਹਿੰਦੇ ਨੇ ਸਾਨੂੰ ਮੱਝ ਜਾਂ ਝੋਟੀ ਚਾਹੀਦੀ ਆ, ਫਿਰ ਤਾਂ ਕਰਕੇ ਪਾ ਲਈਦੀਆਂ ਬਈ,
ਹੂੰ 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 ਆਹੋ, ਅੱਗੇ ਆ ਇੰਨਾ ਕੁ ਸੌਖਾ ਵੀ ਇਹ ਛੇਤੀ ਗੱਭਣ ਹੋ ਜਾਣੀ ਆ।
ਗੱਭਣ ਹੋ ਜਾਂਦੀਆਂ। ਹੁਣ ਜੇ ਇਹ ਢਾਈਆਂ ਕੁ ਸਾਲਾਂ ਦੀਆਂ ਵੀ ਹੁਣ ਜਿਵੇਂ ਗਾ ਸਾਉਣ ਭਾਦੋ ਚ ਵੇਟ ਵੂਟ ਜੇ ਪੂਰਾ ਕਰ ਗਈ।
ਕਿੰਨੇ ਟਾਈਮ ਦੀ ਹੋਊਗੀ ਇਹ? ਹਾਂ ਹਾਂ, ਨਹੀਂ ਕੱਦ ਕੁੱਦ ਸਹੀ ਆ, ਜਦੋਂ ਹੁਣ ਹੀਟ ਆਈ ਤੇ ਸੀਮਨ ਲੈਣ ਲਈ ਤਿਆਰ ਹੈ, ਇਹ ਤਾਂ ਪੂਰੀ ਵੱਡੀ ਝੋਟੀ ਹੈ।
ਹਾਂ ਹਾਂ, ਜਿਨ੍ਹਾਂ ਨੇ ਬੂਰਾ ਬੂਰਾ ਰਵਾ ਤਿਆਰ ਕਰਨਾ ਉਹਨਾਂ ਲਈ ਤਾਂ ਬਈ ਅੱਖਾਂ ਮੀਚ ਕੇ ਨਾਲ ਕੰਮ ਹੀ ਆ
ਹੂੰ ਹੂੰ ਨਹੀਂ ਨਹੀਂ, ਸੋਹਣੀ ਹੈ ਝੋਟੀ ਇਹ ਵੀ। ਇਹ ਵੀ ਅਲੱਗ-ਅਲੱਗ ਸ਼ੌਂਕ ਹੈ, ਕਿਸੇ ਨੂੰ ਬੂਰੀਆਂ ਦਾ, ਕਿਸੇ ਨੂੰ ਕਾਲੀਆਂ ਦਾ, ਕਿਸੇ ਨੂੰ ਮੋਹਰਾ ਦਾ, ਹਨਾ।
ਬਾਈ। ਐਡੀ ਕੁ ਤਾਂ ਕੱਲੀ ਬੂਰੀ ਝੋਟੀ ਨਹੀਂ ਮਿਲਦੀ, ਇਹ ਤਾਂ ਫੇਰ ਨੀਲੀ ਰਾਵੀ ਦੇ ਵਿੱਚ ਪੈਂਦੀ ਆ।
ਹਾਂ ਠੀਕ ਹੈ, ਤੋਰੀ ਥੋੜੀ ਜਿਹੀ ਲੰਬੀ ਤੋਰੀ।
ਆ ਜਾ
ਇਹ ਆ ਲਓ ਦੋਸਤੋ, ਰੰਗ ਰੁੰਗ ਬਹੁਤ ਸੋਹਣਾ ਇਸ ਝੋਟੀ ਦਾ, ਠੀਕ ਹੈ ਜੀ। ਮਾਰਕਿੰਗ ਪੱਖੋਂ ਜੇ ਚੈੱਕ ਕਰੀਏ ਤਾਂ ਬਿਲਕੁਲ ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ, ਠੀਕ ਹੈ ਜੀ। ਤੇ ਢਾਂਚਾ ਢੂੰਚਾ ਕਰਮ ਵਾਲੀ ਦਾ ਬੜਾ ਸੋਹਣਾ ਹੈਗਾ। ਬਸ ਠੀਕ ਆ, ਮੋੜ ਲੈ।
ਬਈ, ਜੈ ਜੀ ਮਾਰਕਿੰਗ ਆ, ਸੂ ਦੇ ਨਿਸ਼ਾਨ ਆ, ਜਿਹੜੀਆਂ ਨੀਲੀ ਰਾਵੀ ਵਾਲੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰ।
ਹੂੰ ਇਹ ਆ ਲਓ, ਮੂੰਹ ਮੱਥੇ ਦੀ ਦੋਸਤੋ ਚੈੱਕ ਕਰੋ, ਅੱਖਾਂ ਉੱਖਾਂ ਐਨ ਬਿਲਕੁਲ ਨੀਲੀਆਂ ਤੇ ਸਿੰਗ ਕੁੰਡਿਆਂ ਦੀ ਹੈ।
ਹਾਂ,
ਢਾਈ ਕੁ ਸਾਲ ਦੋਸਤੋ ਉਮਰ ਹੈ, ਠੀਕ ਹੈ ਜੀ। ਸੀਮਨ ਲੈਣ ਲਈ ਬਿਲਕੁਲ ਤਿਆਰ ਹੈ। ਕੱਦ ਕੁੱਦ ਬਹੁਤ ਸੋਹਣਾ ਇਸ ਝੋਟੀ ਦਾ, ਠੀਕ ਹੈ ਜੀ। ਬਾਕੀ ਥਣ ਤੁਹਾਨੂੰ ਦਿਖਾ ਦੇਣਾ, ਥਣ ਇੱਥੇ ਸਾਰੇ ਪਸ਼ੂਆਂ ਦੇ ਸਾਫ ਸੁਥਰੇ ਤੁਹਾਨੂੰ ਮਿਲਣਗੇ।
ਝੋਲੀ ਸਾਫ ਆ ਉਹਦੀ ਆਪਣੀ ਗਾਰੰਟੀ ਆ ਯਾਰ, ਝੋਲੀ ਵੱਲੋਂ ਕੋਈ ਵੀ ਪਸ਼ੂ ਹੋਵੇ ਆਪਾਂ ਬੈਠੇ ਆ
ਤੇ ਆ ਲਓ ਦੋਸਤੋ, ਠੀਕ ਹੈ ਜੀ, ਥਣ ਚੈੱਕ ਕਰ ਸਕਦੇ ਹੋ। ਤੇ ਇਹਦੀ ਫਿਰ ਰੇਟ ਫੋਨ ਦੇ ਹੋਊਗਾ ਇਹਦਾ ਵੀ?
ਬਈ। ਰੇਟ ਤੈਨੂੰ ਮੈਂ ਦੱਸਿਆ ਅਮਰਜੀਤ ਬਈ, ਸਾਰਿਆਂ ਦਾ ਫੋਨ ਤੇ ਕਰ ਲਾਂਗੇ।
ਅੱਛਾ ਠੀਕ ਹੈ ਦੋਸਤੋ, ਤੀਜੇ ਨੰਬਰ ਤੇ ਜਿਹੜੀ ਝੋਟੀ ਤੁਹਾਨੂੰ ਦਿਖਾਈ ਹੈ, ਇਹਦਾ ਵੀ ਰੇਟ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ।
ਹਾਂ,
ਇੱਕ ਛੋਟੀ ਕੱਟੀ ਆਪਣੇ ਕੋਲੇ ਬੂਰੀ ਨੀਲੀ ਦੀ,
ਇਹ ਹੈਗੀ ਆ ਬਈ ਕੋਈ ਗਿਆਰਾਂ ਬਾਰਾਂ ਮਹੀਨਿਆਂ ਦੀ, ਨੀਲੀ ਰਾਵੀ ਵਿੱਚ ਪੈਂਦੀ, ਸਾਲ ਬਈ ਸਾਲ।
ਸਾਲ ਦੀ ਹੋਣੀ ਹੈ ਨਾ ਵੀ। ਖੋਲ ਖੋਲ ਇਹਦਾ ਵੀ ਕਢਾ ਦੇ ਕਿਹੜਾ। ਇਹ ਵੀ ਬੂਰੇ ਰੰਗ ਦੇ ਵਿੱਚ ਹੈ ਦੋਸਤੋ, ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੋਊਗੀ, ਸਿੰਗ ਕਾਫੀ ਗਲਾਈ ਦੇ ਵਿੱਚ ਕਰ ਲਿਆ ਉਮਰ ਦੇ ਹਿਸਾਬ।
ਚਾਰੇ ਪੈਰਾਂ ਦੇ ਮਾਰਕਿੰਗ ਹੈ ਇਹਦੇ ਵੀ ਬਈ।
ਹਾਂ, ਲੋ ਦੋਸਤੋ, ਢਾਂਚਾ ਚੈੱਕ ਕਰ ਲਓ, ਠੀਕ ਹੈ ਜੀ। ਸਾਂਭਣ ਵਾਲੀ ਇਹ ਕੱਟੀ ਛੇਤੀ ਤਿਆਰ ਹੋ ਜਾਣੀ ਹੈ, ਕੁੱਲੇ ਹੱਡਾਂ ਪੈਰਾਂ ਦੀ ਹੈ। ਇਹ ਕੱਟੀ ਛੇਤੀ ਤਿਆਰ ਹੋ ਜਾਣੀ ਦੋਸਤੋ, ਠੀਕ ਹੈ ਜੀ। ਰੰਗ ਸੋਹਣਾ ਲਾਲ ਬੂਰਾ ਤੇ ਮੂੰਹ ਵੀ ਸੋਹਣਾ, ਬੱਗੀ ਮੁੱਛ ਦੇ ਵਿੱਚ ਮੰਨ ਸਕਦੇ ਇਹਨੂੰ, ਠੀਕ ਹੈ। ਸਿੰਗ ਗਲਾਈ ਦੇ ਵਿੱਚ ਕਰ ਲਿਆ ਤੇ ਬਾਕੀ ਥਣ ਥੁਣ ਤੁਹਾਨੂੰ ਇਹਦੇ ਵੀ ਦਿਖਾ ਦੂੰ।
ਹਾਂਜੀ।
ਪੂਛ ਵਗੈਰਾ ਦੋਸਤੋ ਚੈੱਕ ਕਰੋ, ਬਹੁਤ ਲੰਬਾਈ ਦੇ ਵਿੱਚ, ਬਰੀਕ ਤੇ ਪਤਲੀ ਪੂਛ ਆ ਤੇ ਥਣ ਚਾਰੇ ਨਿਖੜਵੇ ਆ। ਇਹ ਆ ਲਓ ਦੋਸਤੋ, ਥਣ ਚਾਰੇ ਨਿਖੜਵੇ ਹੋਣਗੇ। ਇਹ ਤੁਹਾਨੂੰ ਚੌਥੇ ਨੰਬਰ ਤੇ ਦੋਸਤੋ ਬੂਰੀ ਕੱਟੀ ਦਿਖਾਈ ਹੈ। ਉਮਰ ਇੱਕ ਸਾਲ ਹੈ।
ਜਾਨਵਰਾਂ ਦੀ ਤਾਂ ਆਪਣੀ ਸਾਰਿਆਂ ਦੀ ਗਾਰੰਟੀ ਹੁੰਦੀ ਆ ਬਾਈ, ਕਿਉਂਕਿ ਝੋਲੀ ਵੱਲੋਂ ਜਾਂ ਹੱਡਾਂ ਪੈਰਾਂ ਵੱਲੋਂ ਆਪਾਂ ਚੀਜ਼ ਸਾਫ਼ ਹੀ ਲੈ ਕੇ ਆਉਂਦੇ ਆ, ਹਨਾ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਆਪਣਾ ਥੋੜਾ ਕੁ ਹੁੰਦਾ ਕਿ ਆਪਾਂ ਉਹਦਾ ਵਧੀਆ ਪਹਿਚਾਣ ਬਣਾਈਏ, ਹਨਾ, ਪੈਸੇ ਨੇ ਨਾਲ ਹੀ ਆਣਾ ਹੁੰਦਾ, ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਇਹੀ ਆਪਣਾ ਮੰਨਣਾ ਵੀ ਚੰਗੇ ਭਰਾ ਆਪਣੇ ਨਾਲ ਜੁੜੇ ਰਹਿਣ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ ਹਾਂ,
ਚੰਗੀ ਚੀਜ਼ ਦੇਵਾਂਗੇ ਤੇ ਚੰਗਾ ਬੰਦਾ ਫੇਰ ਹੀ ਜਾਊ।
ਚੰਗਾ ਬੰਦਾ ਜੁੜੂਗਾ। ਹਾਂ ਬਈ, ਹੁਣ ਏਦਾਂ ਸਾਡੇ ਨਾਲ ਬੰਦੇ ਅਗਲਾ ਸਟੇਟਸ ਲਾ ਦਈਦਾ, ਹਨਾ, ਉੱਤੇ ਪਸ਼ੂ ਖਰੀਦ ਲੈਂਦੇ ਆ ਯਕੀਨ ਕਰਕੇ, ਹਨਾ, ਤੇ ਤਾਂ ਕਰਕੇ ਹੀ ਆ ਬਾਈ।
ਹੂੰ ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਅੱਛਾ, ਰੇਟ ਫਿਰ ਇਹਨਾਂ ਦੇ ਜਾਇਜ਼ ਹੀ ਹੋਣਗੇ?
ਰੇਟ ਬਈ ਬਿਲਕੁਲ ਜਾਇਜ਼ ਹੀ ਹੁੰਦੇ ਆ, ਤੁਹਾਨੂੰ ਪਤਾ ਤੁਸੀਂ ਵੀਡੀਓ ਪਾ ਕੇ ਜਾਂਦੇ ਆ, ਆਪਣੇ ਕੋਲ ਬਾਰਾਂ ਬਾਰਾਂ ਤੇਰਾਂ ਤੇਰਾਂ ਕੱਟੀਆਂ ਨਿਕਲਦੀਆਂ, ਜੇ ਜਾਇਜ਼ ਰੇਟ ਕਰਕੇ ਬਾਈ ਲੈਂਦੇ ਆ।
ਹੂੰ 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 ਨਹੀਂ ਨਹੀਂ, ਬਿਲਕੁਲ।
ਇਕੱਠੇ ਪੰਜ ਪੰਜ ਛੇ ਛੇ ਕੱਟੀਆਂ ਸਾਡੀਆਂ ਇੱਕ ਇੱਕ ਘਰ ਲੈ ਲੈਂਦਾ, ਕਈ ਵਾਰੀ ਬਾਹਰ ਮੁੰਡੇ ਬੈਠੇ ਉਹ ਲੈ ਲੈਂਦੇ ਆ।
ਅੱਛਾ,
ਤੇ ਬਾਕੀ ਆਪਾਂ ਮਾਨਦਾਨ ਵੀ ਫੁੱਲ ਹੀ ਕਰਦੇ ਆ ਬਈ, ਜਿੰਨਾ ਵੀ ਹੋ ਸਕਦਾ।
ਠੀਕ ਠੀਕ ਹੈ, ਇਹਨਾਂ ਦਾ ਵੀ ਜਾਇਜ਼ ਹੋਊਗਾ ਰੇਟ?
ਹਾਂਜੀ ਹਾਂ ਵੀ ਮਾਰਕੀਟ ਨਾਲੋਂ ਆਪਣਾ ਹਜ਼ਾਰ ਦੋ ਹਜ਼ਾਰ ਰੁਪਇਆ ਘੱਟ ਹੀ ਹੁੰਦਾ।
ਠੀਕ ਆ, ਤੇ ਚਲੋ ਠੀਕ ਹੈ ਬਾਈ ਜੀ।
ਹਾਂਜੀ ਬਈ। ਹਾਂਜੀ, ਧੰਨਵਾਦ ਜੀ।